ਸਤਿਗੁਰੂ ਕਹਿੰਦੇ ਕਿਸੇ ਦੇ ਹੱਥ ਕੁਝ ਵੀ ਨਹੀਂ। ਕਿਸੇ ਨੇ ਮਹਾਂਪੁਰਖਾਂ ਨੂੰ ਸਵਾਲ ਕੀਤਾ ਨਾ, ਕਿਸੇ ਸਾਧੂ ਨੂੰ ਆਖਿਆ, ਜੀ ਇਹ ਜਾਦੂ ਟੂਣਾ ਹੁੰਦਾ ਹੈ? ਉਹ ਕਹਿੰਦੇ ਹੁੰਦਾ ਹੈ। ਉਹ ਕਹਿੰਦੇ ਕੀਤਾ ਕਰਾਇਆ ਹੁੰਦਾ ਹੈ? ਕਹਿੰਦੇ ਹੁੰਦਾ ਹੈ। ਆਖਿਆ ਜੀ ਨਾਲੇ ਤੇ ਤੁਸੀਂ ਕਹਿੰਦੇ ਵੀ ਕੁਝ ਵੀ ਨਹੀਂ ਹੁੰਦਾ। ਕਹਿੰਦੇ ਜੇ ਤੂੰ ਹੁਣ ਬੰਦਗੀ ਨਹੀਂ ਕਰੇਗਾ ਨਾ, ਸਿਮਰਨ ਭਜਨ ਨਹੀਂ ਕਰੇਗਾ, ਤੇ ਫਿਰ ਤੇ ਸਭ ਕੁਝ ਹੀ ਹੋਈ ਜਾਣਾ। ਹੁੰਦਾ ਕੁਝ ਨਹੀਂ ਸੰਗਤੇ, ਧਿਆਨ ਦੇਣਾ, ਹੁੰਦਾ ਕੁਝ ਵੀ ਨਹੀਂ, ਨਹੀਂ ਹੁੰਦਾ। ਪਰ ਜਦੋਂ ਕਰਮਾਂ ਦੀ ਸਜ਼ਾ ਮਿਲਣੀ ਹੋਵੇ ਨਾ, ਤੇ ਬੰਦੇ ਨੂੰ ਇਉਂ ਲੱਗਦਾ ਕਿ ਮੇਰੇ ਉੱਤੇ ਕਿਸੇ ਨੇ ਕੁਝ ਕਰ ਦਿੱਤਾ। ਕੀਤਾ ਕਰਾਇਆ ਕੁਝ ਨਹੀਂ ਕੀਤਾ, ਆਪਣਾ ਹੀ ਕਰਾਇਆ ਹੁੰਦਾ ਸਭ ਕੁਝ। ਆਪਣੇ ਕਰਮਾਂ ਦਾ ਫਲ ਬੰਦਾ ਭੋਗਦਾ ਹੈ। ਉਹ ਕਰਮ ਮਾੜੇ ਨੇ ਤੇ ਗਲੀ ਵਿੱਚ ਟੂਣਾ ਪਿਆ ਵੀ ਇਦਾਂ ਲੱਗਦਾ ਵੀ ਇਹਦੇ ਕਰਕੇ ਮੈਂ ਦੁਖੀ ਹਾਂ। ਨਹੀਂ, ਟੂਣੇ ਕਰਕੇ ਦੁਖੀ ਨਹੀਂ, ਤੂੰ ਆਪਣੇ ਕਰਮਾਂ ਕਰਕੇ ਦੁਖੀ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਿਸੇ ਨੇ ਛਿੱਕ ਮਾਰ ਦਿੱਤੀ, ਬਿੱਲੀ ਰਾਹ ਕੱਟ ਗਈ। ਉਹ ਬਿੱਲੀ ਕਰਕੇ ਜਾਂ ਛਿੱਕ ਮਾਰਨ ਕਰਕੇ ਨਹੀਂ ਹੋਇਆ, ਤੇਰਾ ਸਮਾਂ ਇੰਨਾ ਸੀ ਤਾਂ ਤੇਰੇ ਨਾਲ ਇਦਾਂ ਹੋ ਗਿਆ, ਕਿਉਂਕਿ ਤੇਰੇ ਆਪਣੇ ਕਰਮਾਂ ਦੀ ਲਿਖਤ ਏ, ਤੇਰੇ ਆਪਣੇ ਕਰਮਾਂ ਦੀ ਲਿਖਤ ਏ। ਉਹ ਕਹਿੰਦੇ ਨੇ ਵੀ ਰਾਸ਼ੀ ਫਲ ਹੁੰਦਾ ਹੈ, ਰਾਸ਼ੀ ਫਲ। ਰਾਮ ਦੀ ਵੀ ਰਾਸ਼ੀ ਉਹੀ ਸੀ ਤੇ ਰਾਵਣ ਦੀ ਰਾਸ਼ੀ ਵੀ ਉਹੀ ਸੀ। ਕੰਸ ਦੀ ਰਾਸ਼ੀ ਵੀ ਉਹੀ ਸੀ ਤੇ ਕ੍ਰਿਸ਼ਨ ਭਗਵਾਨ ਜੀ ਦੀ ਰਾਸ਼ੀ ਵੀ ਉਹੀ ਸੀ।
ਉਹੀ ਸੀ।
ਇੱਕ ਮਰਦਾ ਪਿਆ ਇੱਕ ਦਿਨ ਤੇ ਇੱਕ ਦੀ ਜੈ ਜੈਕਾਰ ਹੁੰਦੀ ਵੀ। ਰਾਸ਼ੀ ਫਲ ਕੀ ਕਰੇਗਾ? ਸੁਕਰਾਤ ਜੀ ਹੋਏ ਨੇ ਮਹਾਂਪੁਰਖ ਯੂਨਾਨ ਦੇ ਸੰਗਤ ਜੀ, ਬਹੁਤ ਵੱਡੀ ਦੇਣ ਹੈ ਜਗਤ ਨੂੰ ਇਹਨਾਂ ਦੀ। ਇਹ ਪਹਿਲਾਂ ਜੋਤਸ਼ੀ ਸਨ, ਇਹ ਪਹਿਲਾਂ ਜੋਤਸ਼ੀ ਸਨ। ਗਣਿਤ ਵਿੱਦਿਆ ਦਾ ਇਹਨਾਂ ਨੂੰ ਗਿਆਨ ਸੀਗਾ। ਇਹ ਤਾਰਿਆਂ ਦੇ ਜੋੜ ਨਾਲ, ਮੇਲ ਜੋੜ ਨਾਲ ਕੁਝ ਨਾ ਕੁਝ ਨਵੀਂ ਚੀਜ਼ ਕੱਢ ਲੈਂਦੇ ਸੀ। ਮੈਂ ਫਿਰ ਕਹਿਣਾ, ਕੁਝ ਚੀਜ਼ਾਂ ਐਸੀਆਂ ਲੋਕਾਂ ਨੇ ਪਖੰਡ ਕਰਕੇ ਬਦਨਾਮ ਕਰ ਦਿੱਤੀ। ਚੀਜ਼ਾਂ ਮਾੜੀਆਂ ਨਹੀਂ ਸਨ, ਪਰ ਉਹ ਪਖੰਡੀਆਂ ਨੇ ਉਹ ਚੀਜ਼ਾਂ ਨੂੰ ਬਦਨਾਮ ਹੀ ਕਰ ਛੱਡਿਆ, ਗਲਤੀ ਸਿੱਧ ਕਰਤਾ। ਇੱਕ ਦਿਨ ਇਹ ਤੁਰੇ ਜਾਂਦੇ ਨੇ ਰਾਤ ਨੂੰ ਤੇ ਖੇਤਾਂ ਦੇ ਵਿੱਚ, ਤੇ ਇਹ ਤਾਰਿਆਂ ਦਾ ਜੋੜ ਮੇਲ ਕਰਦੇ ਪਏ ਸੀ, ਕੁਛ ਖੋਜ ਕਰਦੇ ਪਏ ਸੀ। ਅੱਗੇ ਖੂਹ ਸੀ, ਇਹਨਾਂ ਵੇਖਿਆ ਨਹੀਂ ਤੇ ਵਿੱਚ ਡਿੱਗ ਗਏ। ਹੁਣ ਖੂਹ 'ਚ ਡਿੱਗੇ ਨੇ ਤੇ ਆਵਾਜ਼ ਮਾਰਦੇ ਨੇ, ਬਚਾਓ, ਬਚਾਓ, ਬਚਾਓ। ਰਾਤ ਦਾ ਆਵਾਜ਼ਾਂ ਮਾਰਦਾ, ਸਵੇਰ ਹੋ ਗਈ। ਕਹਿੰਦੇ ਕੋਈ ਮਾਈ ਆਈ, ਉਹਦੇ ਪਸ਼ੂ ਸੀ ਲਾਗੇ ਕਿਧਰੇ, ਤੇ ਉਹ ਵੇਖਣ ਵਾਸਤੇ ਆਈ। ਉਹਨੇ ਆਵਾਜ਼ ਸੁਣੀ, ਕੋਈ ਵਿੱਚ ਡਿੱਗ ਗਿਆ, ਤੇ ਉਹਨੇ ਸੰਗਤ ਜੀ ਕੋਈ ਰੱਸਾ ਸੁੱਟ ਕੇ ਤੇ ਸੁਕਰਾਤ ਜੀ ਨੂੰ ਬਾਹਰ ਕੱਢਿਆ। ਤੇ ਜਿਵੇਂ ਸੁਕਰਾਤ ਨਿਕਲਿਆ ਤੇ ਕਹਿੰਦੇ, ਮਾਂ ਧੰਨਵਾਦ ਏ ਤੇਰਾ, ਮਾਈ ਤੂੰ ਮੇਰੀ ਜਾਨ ਬਚਾਈ ਏ, ਦੱਸ ਤੈਨੂੰ ਮੈਂ ਕੀ ਦਵਾਂ? ਕਹਿੰਦੀ, ਪੁੱਤ ਕੁਛ ਨਹੀਂ ਚਾਹੀਦਾ। ਕਹਿੰਦੇ, ਤੇਰੇ ਘਰ ਪੁੱਤਰ ਹੈਗਾ? ਕਹਿੰਦੇ, ਹੈਗਾ। ਕਹਿੰਦੇ, ਮੇਰੇ ਕੋਲ ਭੇਜੀਂ, ਉਹਨੂੰ ਮੈਂ ਜੋਤਸ਼ੀ ਬਣਾ ਦਾਂਗਾ। ਕਹਿੰਦੇ, ਉਹਦਾ ਕੀ ਫਾਇਦਾ? ਕਹਿੰਦੇ, ਉਹਨੂੰ ਆਉਣ ਵਾਲੇ ਸਮੇਂ ਦਾ ਪਤਾ ਲੱਗ ਜਾਏਗਾ। ਕਹਿੰਦੀ, ਜਾ ਵੇ ਝੱਲਿਆ, ਤੇਰੀ ਜਾਨ ਤੇ ਮੈਂ ਬਚਾਈ ਏ, ਤੈਨੂੰ ਨਹੀਂ ਪਤਾ ਲੱਗਿਆ ਵੀ ਅੱਜ ਮੈਂ ਖੂਹ ਵਿੱਚ ਡਿੱਗਣਾ। ਕਹਿੰਦੇ ਸੁਕਰਾਤ ਉੱਥੇ ਖਾਮੋਸ਼ ਹੋ ਗਿਆ। ਉਹ ਮਨਾ ਭੁਲੇਖੇ ਵਿੱਚ ਤੁਰਿਆ ਫਿਰਦਾ ਸੀ। ਫਿਰ ਰੱਬ ਨਾਲ ਪਿਆਰ ਪੈ ਗਿਆ, ਫਿਰ ਬੰਦਗੀ ਸ਼ੁਰੂ ਕਰ ਦਿੱਤੀ। ਬੜੇ ਬੜੇ ਮਹਾਂਪੁਰਖਾਂ ਦਾ ਜੀਵਨ ਇਦਾਂ ਹੀ ਬਦਲੀ ਹੋਈ। ਆਪਾਂ ਗੁਰਸਿੱਖ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ ਵੀ ਇਹਨਾਂ ਲੋਕਾਂ ਦੇ ਕੋਲ ਭੱਜੇ ਫਿਰਦੇ ਆਂ। ਧਿਆਨ ਦਿਓ, ਹੈ ਕੁਝ ਨਹੀਂ। ਜੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਸਤਿਗੁਰੂ ਕਹਿੰਦੇ ਹੋ ਨਾ, ਆ ਸੁਣਿਓ, ਬਾਪੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਏ। ਆਵਾਜ਼ਾਂ ਮਾਰ ਮਾਰ ਕੇ ਕਹਿੰਦੇ ਨੇ, ਹਾਂਜੀ ਭਾਈ।
ਭਾਈ ਮਤ ਕੋਈ ਜਾਣਹੁ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ।
ਕਿਸੇ ਦੇ ਹੱਥ ਕੁਝ ਨਹੀਂ, ਸਭ ਕੁਝ ਕਰਨ ਕਰਵਾਉਣ ਵਾਲਾ ਉਹ ਵਾਹਿਗੁਰੂ ਏ। ਇਹ ਯਾਦ ਰੱਖਣਾ ਸੰਗਤ ਜੀ, ਕਾਰਨ ਵੀ ਉਹੀ ਪੈਦਾ ਕਰਦਾ ਹੈ, ਕਰਨ ਵਾਲਾ ਵੀ ਉਹੀ ਏ। ਇਹ ਮਨ 'ਚ ਗੱਲ ਬਿਠਾ ਲਿਓ। ਜਦ ਸਭ ਕੁਝ ਕਰਨ ਵਾਲਾ ਹੋਵੇ, ਕਾਰਨ ਉਹ ਬਣਦਾ ਹੈ, ਤੇ ਆਪਾਂ ਫਿਰ ਵਾਹਿਗੁਰੂ ਨੂੰ ਕਿਉਂ ਨਹੀਂ ਜਪਦੇ? ਅਸੀਂ ਵਾਹਿਗੁਰੂ ਜੀ ਨਾਲ ਕਿਉਂ ਨਹੀਂ ਪਿਆਰ ਕਰਦੇ? ਲੋਕਾਂ ਵਾਸਤੇ ਦੁੱਖ ਹੁੰਦਾ ਹੈ, ਪਰ ਜਦੋਂ ਤੁਹਾਡਾ ਪਿਆਰ ਵਾਹਿਗੁਰੂ ਜੀ ਨਾਲ ਪੈ ਗਿਆ ਨਾ, ਜਿਨ੍ਹਾਂ ਦੀ ਮੁਹੱਬਤ ਵਾਹਿਗੁਰੂ ਜੀ ਹੋ ਜਾਂਦੀ ਏ, ਜਿਹੜੇ ਵਾਹਿਗੁਰੂ ਜੀ ਨੂੰ, ਉਹ ਦੁੱਖ ਨੂੰ ਦਾਰੂ ਬਣਾ ਲੈਂਦੇ ਨੇ। ਸਾਡੇ ਵਾਸਤੇ ਸੁੱਖ ਵੀ ਦੁੱਖ ਹੀ ਏ, ਪਰ ਜਿਹੜੇ ਜੁੜ ਗਏ ਉਹਨਾਂ ਵਾਸਤੇ ਦੁੱਖ ਵੀ ਸੁੱਖ ਹੀ ਏ, ਆਨੰਦ ਏ ਬਸ। ਦਾਰੂ, ਦੁੱਖ ਦਾਰੂ, ਸੁੱਖ ਰੋਗ ਭਇਆ। ਰਹਿਰਾਸ ਦੀ ਵਿਆਖਿਆ ਆਰੰਭ ਹੋਣੀ ਹੈ ਤੇ ਉਹਦੇ ਵਿੱਚ ਇਹ ਬਚਨ ਆਉਣਾ ਹੈ। ਸਤਿਗੁਰੂ ਕਹਿੰਦੇ, ਕਿਸੇ ਦੇ ਹੱਥ ਕੁਝ ਨਹੀਂ, ਸਭ ਕੁਝ ਕਰਨ ਕਰਵਾਉਣ ਵਾਲਾ ਉਹ ਵਾਹਿਗੁਰੂ ਏ। ਦੇਖ ਲੈ ਭਲਿਆ, ਜੇ ਤੇਰੇ ਤੇ ਮਾੜਾ ਸਮਾਂ ਆਉਣ ਵਾਲਾ, ਤੂੰ ਯਾਦ ਕਰ ਵਾਹਿਗੁਰੂ ਨੂੰ। ਮਹਾਰਾਜ ਬੇਦੀ ਐਸੀ ਬਣਾ ਦੇਣਗੇ, ਦੁਨੀਆ ਵੇਖਦੀ ਰਹਿ ਜਾਏਗੀ, ਤੇਰੀ ਜੈ ਜੈਕਾਰ ਹੋ ਜਾਏਗੀ।